ਸ਼੍ਰੀ guru amardas ji ਦੀ ਉਪਮਾ ਸੁਣ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਰੋਜ਼ ਦਰਸ਼ਨ ਲਈ ਆਉਂਦੀਆਂ। ਪਰ ਗੁਰੂ ਅੰਗਦ ਦੇਵ ਜੀ ਦੇ ਛੋਟੇ ਪੁੱਤਰ ਦਾਦੂ ਜੀ ਇਹ ਸਹਿਨ ਨਾ ਕਰ ਸਕੇ। ਇੱਕ ਦਿਨ ਉਹ ਕੁਝ ਬ੍ਰਾਹਮਣਾਂ ਨੂੰ ਲੈ ਕੇ ਗੋਇੰਦਵਾਲ ਆਏ। ਦੀਵਾਨ ਵਿੱਚ ਹਜ਼ਾਰਾਂ ਦਾ ਇਕੱਠ ਵੇਖ ਕੇ ਬਾਬਾ ਦਾਤੂ ਗੁੱਸੇ ਨਾਲ ਲਾਲ ਹੋ ਗਏ। ਉਹ ਘੋੜੇ ਤੋਂ ਉਤਰ ਕੇ ਸਿੱਧਾ ਗੁਰੂ ਜੀ ਪਾਸ ਗਏ। ਗੁਰੂ ਸਾਹਿਬ ਨੂੰ ਪੈਰ ਨਾਲ ਠੋਕਰ ਮਾਰ ਕੇ ਤਖਤ ਉੱਤੇ ਆਪ ਬੈਠ ਗਏ। guru amardas ji ਨੇ ਬਾਬਾ ਦਾਦੂ ਵੱਲ ਵੇਖਿਆ ਤੇ ਪੁੱਛਣ ਲੱਗੇ ਕਿ ਮੇਰਾ ਸਰੀਰ ਤੇ ਸੇਵਾ ਕਰਦੇ ਕਰਦੇ ਹੱਡੀਆਂ ਹੀ ਹੋ ਗਿਆ ਹੈ, ਕਿਤੇ ਤੁਹਾਡੇ ਪੈਰ ਤੇ ਸੱਟ ਤਾਂ ਨਹੀਂ ਲੱਗੀ? ਪਰ ਬਾਬਾ ਦਾਦੂ ਨੂੰ ਇਸ ਗੱਲ ਦਾ ਕੋਈ ਪਸ਼ਚਾਤਾਪ ਨਹੀਂ ਸੀ। ਉਹ ਗੁਰੂ ਜੀ ਨੂੰ ਹੋਰ ਅਪਸ਼ਬਦ ਬੋਲਦੇ ਰਹੇ। ਗੁਰੂ ਸਾਹਿਬ ਚੁੱਪਚਾਪ ਆਪ ਦੇ ਚੁਬਾਰੇ ਵਿੱਚ ਚਲੇ ਗਏ। ਇੱਕ ਇੱਕ ਕਰਕੇ ਸਾਰੀਆਂ ਸੰਗਤਾਂ ਉੱਥੋਂ ਉੱਠ ਕੇ ਚਲੀਆਂ ਗਈਆਂ। ਗੁੱਸੇ ਵਿੱਚ ਬਾਬਾ ਦਾਤੂ ਸਾਰਾ ਚੜਾਵ ਪੋਟਲੀਆਂ ਵਿੱਚ ਪਾ ਕੇ ਖਡੂਰ ਸਾਹਿਬ ਵੱਲ ਨੂੰ ਨਿਕਲ ਗਏ। ਗੁਰੂ ਸਾਹਿਬ ਦੀ ਅਗਲੇ ਦਿਨ ਤੜਕੇ ਉੱਠ ਕੇ ਵਸਰ ਕੇ ਚਲੇ ਗਏ। ਪਰ ਬਾਬਾ ਦਾਦੂ ਜਦੋਂ ਗੁਰੂ ਘਰ ਦਾ ਚੜਾਵਾ ਲੈ ਕੇ ਜਾ ਰਹੇ ਸਨ ਤੇ ਰਸਤੇ ਵਿੱਚ ਡਾਕੂਆਂ ਨੇ ਉਹਨਾਂ ਦਾ ਸਾਰਾ ਮਾਲ ਲੁੱਟ ਲਿਆ ਤੇ ਬਾਬਾ ਦਾਦੂ ਦੀ ਉਸ ਲੱਤ ਦੀ ਹੱਡੀ ਵੀ ਟੁੱਟ ਗਈ ਜੋ ਉਹਨਾਂ ਨੇ ਗੁਰੂ ਸਾਹਿਬ ਤੇ ਚੁੱਕੀ ਸੀ।